ਮੈਂ ਆਪਣੇ ਖੇਤ ਵਿੱਚ ਪਰਾਲੀ ਨੂੰ ਅੱਗ ਪਰਾਲੀ ਨੂੰ ਅੱਗ ਨਹੀਂ ਲਾਉਂਗਾ। ਨਹੀਂ ਲਾਵਾਂਗਾ। ਤੇ ਜੇਕਰ ਕਰੋਨਾ ਦੇ ਕਾਲ ਦੇ ਵਿੱਚ ਇਸ ਵਾਰੀ ਜੇ ਇਹ ਅੱਗਾਂ ਮੁੜ ਕੇ ਲੱਗਦੀਆਂ ਤੇ ਇੱਕ ਬਹੁਤ ਵੱਡਾ ਵਿਸਫੋਟ ਹੋ ਸਕਦਾ ਹੈ।
ਅੱਜ ਮੈਂ ਇੱਥੇ ਇਸ ਮੀਟਿੰਗ ਦੇ ਵਿੱਚ ਕਸਮ ਖਾ ਕੇ ਚੱਲਿਆ ਹਾਂ ਕਿ ਮੈਂ ਕਦੇ ਵੀ ਆਪਣੇ ਖੇਤ ਦੇ ਵਿੱਚ ਪਰਾਲੀ ਨੂੰ ਅੱਗ ਨਹੀਂ ਲਾਉਂਗਾ।
ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਉਣ ਦੀ ਖਾਧੀ ਕਸਮ।
ਮੈਂ ਆਪਣੇ ਖੇਤ ਵਿੱਚ ਪਰਾਲੀ ਨੂੰ ਅੱਗ ਨਹੀਂ ਲਾਉਂਗਾ।
ਵਿਧਾਨ ਸਭਾ ਹਲਕਾ Jalalabad ਦੇ ਦਰਜਨ ਤੋਂ ਵੱਧ ਪਿੰਡਾਂ ਦੇ ਕਿਸਾਨਾਂ ਨੇ ਇਕੱਠੇ ਹੋ ਕੇ ਪਰਾਲੀ ਨੂੰ ਅੱਗ ਨਾ ਲਾਉਣ ਦੀ ਕਸਮ ਖਾਧੀ ਹੈ।
ਮੈਂ ਆਪਣੀ ਧਰਤੀ ਮਾਂ ਅਤੇ ਵਾਤਾਵਰਨ ਨੂੰ ਬਚਾਉਣ ਦੇ ਲਈ ਬਚਾਉਣ ਦੇ ਲਈ ਹਮੇਸ਼ਾ ਕਦਮ ਚੁੱਕਦਾ ਰਹਾਂਗਾ। ਹਮੇਸ਼ਾ ਕਦਮ ਚੁੱਕਦਾ ਰਹਾਂਗਾ। ਜੈ ਹਿੰਦ,
ਅੱਜ ਪਿੰਡ ਭੋਡੀਪੁਰਾ ਵਿਖੇ ਜੁੜੇ ਕਿਸਾਨਾਂ, ਨੌਜਵਾਨਾਂ ਅਤੇ ਆਮ ਲੋਕਾਂ ਨੇ ਇਸ ਗੱਲ ਦੀ ਸਹੁੰ ਖਾਂਦਿਆਂ ਐਲਾਨ ਕੀਤਾ ਹੈ ਕਿ ਉਹ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਾਉਣਗੇ ਅਤੇ ਵਾਤਾਵਰਨ ਨੂੰ ਬਚਾਉਣ ਲਈ ਹਰ ਉਹ ਕਦਮ ਚੁੱਕਣ ਲਈ ਤਿਆਰ ਹਨ ਜੋ ਮਨੁੱਖਤਾ ਦੇ ਭਲੇ ਲਈ ਹੋਵੇ।
ਅੱਗ ਨਹੀਂ ਲਾਉਂਗਾ। ਮੈਂ ਇਹ ਕਸਮ ਖਾਂਦਾ ਹਾਂ ਕਿ ਮੈਂ ਆਪਣੇ ਖੇਤ ਦੇ ਵਿੱਚ
ਇਸ ਮੌਕੇ ਆਰਟ ਆਫ ਲਿਵਿੰਗ ਦੇ ਆਗੂ ਨੇ ਕਿਹਾ ਕਿ ਅੱਜ ਕਰੋਨਾ ਮਹਾਮਾਰੀ ਦਾ ਪ੍ਰਕੋਪ ਚਰਮ ਸੀਮਾ ਤੇ ਚੱਲ ਰਿਹਾ ਹੈ ਅਤੇ ਕਰੋਨਾ ਵਾਇਰਸ ਦਾ ਸਭ ਤੋਂ ਵੱਡਾ ਅਟੈਕ ਮਨੁੱਖ ਦੇ ਫੇਫੜਿਆਂ ਤੇ ਹੁੰਦਾ ਹੈ ਅਤੇ ਜੇਕਰ ਅਸੀਂ ਖੇਤਾਂ ਵਿੱਚ ਪਰਾਲੀ ਨੂੰ ਅੱਗ ਲਗਾ ਕੇ ਵਾਤਾਵਰਨ ਦੂਸ਼ਿਤ ਕਰਦੇ ਹਾਂ ਤਾਂ ਉਸ ਦਾ ਅਸਰ ਵਾਤਾਵਰਨ ਨਾਲ ਮਨੁੱਖ ਦੇ ਫੇਫੜਿਆਂ ਤੇ ਹੋਰ ਵੱਡੇ ਪੱਧਰ ਤੇ ਅਸਰ ਪਵੇਗਾ, ਜਿਸ ਨਾਲ ਕਰੋਨਾ ਮਹਾਮਾਰੀ ਦੇ ਵਧਣ ਨਾਲ ਮਨੁੱਖੀ ਜਾਨਾਂ ਤੇ ਅਸਰ ਪੈਣ ਨਾਲ ਵੱਡਾ ਵਿਸਫੋਟ ਹੋ ਸਕਦਾ ਹੈ। ਉਹਨਾਂ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਵਾਤਾਵਰਨ ਨੂੰ ਬਚਾਉਣ ਲਈ ਆਪਾਂ ਸਾਰੇ ਅੱਗੇ ਆਈਏ ਅਤੇ ਪਰਾਲੀ ਨੂੰ ਅੱਗ ਨਾ ਲਾ ਕੇ ਵਾਤਾਵਰਨ ਨੂੰ ਬਚਾਈਏ। ਇਸ ਮੌਕੇ ਨੌਜਵਾਨਾਂ, ਕਿਸਾਨਾਂ ਅਤੇ ਆਮ ਲੋਕਾਂ ਨੇ ਸਮੂਹ ਵਿੱਚ ਸ਼ਾਮਲ ਹੋ ਕੇ ਪ੍ਰਣ ਲਿਆ ਕਿ ਉਹ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਾਉਣਗੇ।
ਕਰੋਨਾ ਦਾ ਮਹਾਮਾਰੀ ਦਾ ਪ੍ਰਕੋਪ ਜਿਹੜਾ ਵੱਡੇ ਤੌਰ ਤੇ ਚੱਲ ਰਿਹਾ ਹੈ ਤੇ ਕਰੋਨਾ ਸਾਡੇ ਫੇਫੜਿਆਂ ਤੇ ਅਸਰ ਕਰਦਾ ਹੈ, ਅਸੀਂ ਜਾਣਦੇ ਹਾਂ। ਤੇ ਜੇਕਰ ਇਸ ਵਾਰੀ Punjab ਹਰਿਆਣੇ ਦੇ ਵਿੱਚ ਜਿਸ ਤਰ੍ਹਾਂ ਅਸੀਂ ਦੇਖਦੇ ਆ ਰਹੇ ਹਾਂ ਪਿਛਲੇ ਕਈ ਸਾਲਾਂ ਤੋਂ ਅੱਗ ਲੱਗਦੀ ਹੈ ਝੋਨੇ ਦੀ ਫਸਲ ਤੋਂ ਬਾਅਦ, ਤੇ ਦਿੱਲੀ ਦੇ ਲੋਕਾਂ ਨੂੰ, ਸਾਡੀ ਰਾਜਧਾਨੀ ਦੇ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਝੇਲਣਾ ਪੈਂਦਾ ਹੈ। ਤੇ ਜੇਕਰ ਕਰੋਨਾ ਦੇ ਕਾਲ ਦੇ ਵਿੱਚ ਇਸ ਵਾਰੀ ਜੇ ਇਹ ਅੱਗਾਂ ਮੁੜ ਕੇ ਲੱਗਦੀਆਂ ਤੇ ਇੱਕ ਬਹੁਤ ਵੱਡਾ ਵਿਸਫੋਟ ਹੋ ਸਕਦਾ ਹੈ। ਸੋ ਅਸੀਂ ਅੱਜ ਅਪੀਲ ਕਰਨ ਦੇ ਲਈ, ਇੱਕ ਸ਼ਪਥ ਲੈਣ ਦੇ ਲਈ, ਜਿੰਨੇ ਲੋਕਾਂ ਨੂੰ ਵੀ ਥੋੜ੍ਹੇ ਤੋਂ ਹੀ ਸ਼ੁਰੂਆਤ ਹੋਏ ਚਾਹੇ, ਪਰ ਅੱਜ ਸਾਨੂੰ ਇੱਕ ਬੜਾ ਭਰਵਾਂ ਹੁੰਗਾਰਾ ਮਿਲਿਆ ਵੀ ਪੱਚੀ ਪਿੰਡਾਂ ਦੇ ਜਿਹੜੇ ਕਿਸਾਨ ਨੇ ਉਹ ਪਹੁੰਚੇ ਹੈ ਤੇ ਉਹਨਾਂ ਨੇ ਅੱਜ ਸ਼ਪਥ ਲਈ ਹੈ ਕਿ ਅਸੀਂ ਆਪਣੇ ਖੇਤਾਂ ਦੇ ਵਿੱਚ ਅੱਗ ਨਹੀਂ ਲਾਵਾਂਗੇ। ਤੇ ਅਸੀਂ ਉਮੀਦ ਕਰਦੇ ਹਾਂ ਕਿ ਇਸ ਮੁਹਿੰਮ ਦੇ ਜ਼ਰੀਏ ਅਸੀਂ ਹੋਰ ਵੀ ਕਈ ਕਿਸਾਨਾਂ ਨੂੰ ਜਾਗਰੂਕ ਕਰ ਸਕਾਂਗੇ ਤੇ ਅਸੀਂ ਇਸ ਵਾਰੀ ਆਪਣੇ ਵਾਤਾਵਰਨ ਨੂੰ ਬਚਾਉਣ ਦੇ ਵਿੱਚ, ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣ ਦੇ ਵਿੱਚ ਕਾਰਗਰ ਹੋ ਸਕਾਂਗੇ।
ਮੈਂ ਸੰਦੀਪ ਕੁਮਾਰ, ਪਿੰਡ ਗੁਮਾਨੀ ਵਾਲੇ ਤੋਂ।
ਅੱਜ ਮੈਂ ਇੱਥੇ ਇਸ ਮੀਟਿੰਗ ਦੇ ਵਿੱਚ ਕਸਮ ਖਾ ਕੇ ਚੱਲਿਆ ਹਾਂ ਕਿ ਮੈਂ ਕਦੇ ਵੀ ਆਪਣੇ ਖੇਤ ਦੇ ਵਿੱਚ ਪਰਾਲੀ ਨੂੰ ਅੱਗ ਨਹੀਂ ਲਾਉਂਗਾ, ਕਿਉਂਕਿ ਇਸ ਅੱਗ ਲਾਉਣ ਨਾਲ ਮੇਰੇ Punjab ਦੇ ਵਿੱਚ ਬਹੁਤ ਜ਼ਿਆਦਾ ਪ੍ਰਦੂਸ਼ਣ ਫੈਲ ਜਾਂਦਾ ਹੈ ਤੇ ਇਹ ਤੋਂ ਬਹੁਤ ਹੀ ਭਿਆਨਕ ਭਿਆਨਕ ਬਿਮਾਰੀਆਂ ਪੈਦਾ ਹੁੰਦੀਆਂ ਹਨ। ਇਸ ਲਈ ਮੈਂ ਅੱਜ ਇੱਥੇ ਕਸਮ ਖਾਧੀ ਹੈ ਕਿ ਮੈਂ ਕਦੇ ਵੀ ਨਾੜ ਨੂੰ ਅੱਗ ਨਹੀਂ ਲਾਉਂਗਾ ਅਤੇ ਅੱਗੇ ਵੀ ਕਿਸਾਨਾਂ ਨੂੰ ਇਸ ਲਈ ਪ੍ਰੇਰਿਤ ਕਰਾਂਗਾ ਅਤੇ ਹਰ ਸਾਲ ਮੈਂ ਇਸ ਲਈ ਆਪਣੇ ਕਦਮ ਚੱਕਦਾ ਰਹਾਂਗਾ ਕਿ ਲੋਕ ਇਸ ਨਾੜ ਨੂੰ ਅੱਗ ਨਾ ਲਾਉਣ, ਆਪਣੇ ਵਾਤਾਵਰਨ ਨੂੰ ਬਚਾਉਣ, ਆਪਣੀ ਧਰਤੀ ਮਾਤਾ ਨੂੰ ਬਚਾਉਣ ਅਤੇ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ।
ਅਸੀਂ ਜੀ ਜਾਗਰੂਕ ਕਰਦੇ ਹਾਂ ਕਿਸਾਨ ਭਰਾਵਾਂ ਨੂੰ ਵੀ ਨਾ ਤਾਂ ਅੱਗੇ ਤੋਂ ਅਸੀਂ ਅੱਗ ਲਾਈ ਆ ਤੇ ਨਾ ਹੀ ਅੱਗੇ ਨੂੰ ਅਸੀਂ ਅੱਗ ਲਾਵਾਂਗੇ। ਹੋਰ ਵੀ ਕਿਸਾਨ ਭਰਾਵਾਂ ਨੂੰ ਜਾਗਰੂਕ ਕਰਾਂਗੇ ਜੀ ਤੇ ਕਰਦੇ ਰਵਾਂਗੇ। ਇਸ ਕਰਕੇ ਵੀ ਕੋਈ ਭਰਾ ਪਰਾਲੀ ਨੂੰ ਅੱਗ ਨਾ ਲਾਵੇ, ਇਸ 'ਚ ਸਾਡਾ ਬਹੁਤ ਫਾਇਦੇ ਆ।
Bharat Sandesh ਲਈ Jalalabad ਤੋਂ ਨਿਖਿਲ ਕੁਮਾਰ ਦੀ ਰਿਪੋਰਟ।